ਕਹਿੰਦੇ ਜਦੋਂ ਹੱਸਦੇ ਵਸਦੇ ਨਾ ਪਰਿਵਾਰਾਂ ਦੇ ਵਿੱਚ ਜਦੋਂ ਵੱਡੇ ਹਾਦਸੇ ਹੋ ਜਾਂਦੇ ਆ ਨਾ, ਫਿਰ ਕਹਾਣੀ ਖਤਮ ਹੋਣ ਦੀ ਕਗਾਰ ਤੇ ਲੱਗਦੀ ਆ, ਵੀ ਰਸਤਾ ਦਿਖਾਈ ਨਹੀਂ ਦਿੰਦਾ ਕੋਈ। ਉਹੀ ਇਸ ਬੇਵੱਸ ਪਿਓ ਦੇ ਨਾਲ ਹੋਇਆ, ਜਦੋਂ ਪਤਾ ਲੱਗਿਆ ਕਿ ਇਹਦੇ ਪੁੱਤਰ ਨੂੰ ਕੈਂਸਰ ਆ, ਇਹਨਾਂ ਦੇ ਬੇਟੇ ਨੂੰ ਬਲੱਡ ਕੈਂਸਰ। ਤੇ ਘਰ ਦੇ ਜਿਹੜੇ ਹਾਲਾਤ ਆ ਇੰਨੇ ਮਾੜੇ ਹੋ ਚੁੱਕੇ ਆ, ਕੀਮੋ ਕਰਾਈਆਂ ਜਾ ਰਹੀਆਂ, 6 ਤੋਂ 7 ਕੀਮੋ ਜਿਹੜੀਆਂ PGI ਦੇ ਵਿੱਚ ਹੋ ਚੁੱਕੀਆਂ। ਔਰ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਆ ਵੀ 1 ਰੁਪਈਆ ਵੀ ਇਸ ਪਰਿਵਾਰ ਦੇ ਕੋਲ ਨਹੀਂ ਹੈਗਾ, ਵੀ ਹੁਣ ਤਾਂ ਘਰ ਵੀ ਜਿਹੜਾ ਉਹ ਵਿਕਣ ਦੀ ਕਗਾਰ ਤੇ ਆ। ਇਹ ਜਿਹੜੇ ਬਜ਼ੁਰਗ ਬੈਠੇ ਆ ਨਾ, ਜਿਨ੍ਹਾਂ ਦੇ ਬੱਚੇ ਨੂੰ ਬਲੱਡ ਕੈਂਸਰ ਆ, ਇਹ ਰਿਕਸ਼ਾ ਚਲਾਉਂਦੇ ਨੇ। ਤੁਸੀਂ ਦੇਖੋ, ਰਿਕਸ਼ਾ ਚਲਾਉਣ ਵਾਲਾ ਬੰਦਾ ਐਡੀ ਵੱਡੀ ਬਿਮਾਰੀ ਦਾ ਇਲਾਜ ਨਹੀਂ ਕਰਵਾ ਸਕਦਾ। ਤੇ ਅੱਜ ਇਹ ਬੇਵੱਸ ਹੋਇਆ ਪਿਓ ਅੱਜ ਅਪੀਲ ਕਰ ਰਿਹਾ, ਬੇਨਤੀ ਕਰ ਰਿਹਾ ਤੁਹਾਡੇ ਅੱਗੇ ਵੀ ਮੇਰਾ ਸਾਥ ਦੇ ਦਿਓ, ਮੇਰਾ ਸਾਥ ਦੇ ਦਿਓ ਪੰਜਾਬੀਓ, ਮੇਰੇ।